ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੋਊਗਾ, ਬਿੱਟੂ ਦੁਗਾਲ ਸਰੋਵਰ ਯਾਦਗਾਰੀ ਕਬੱਡੀ ਕੱਪ ਕਰਾਇਆ ਜਾ ਰਿਹਾ ਪਿੰਡ ਦੁਗਾਲ ਪਟਿਆਲੇ 'ਚ ਮਿਤੀ ਬਾਈ ਅਤੇ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ। ਤੇ ਦੋਸਤੋ, ਇਸ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਹੋਵੇਗਾ ਇੱਕ ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ ਪਚੱਤਰ ਹਜ਼ਾਰ ਅਤੇ ਬੈਸਟ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਵੇਗਾ। ਤੇ ਦੋਸਤੋ, ਇਸ ਟੂਰਨਾਮੈਂਟ ਉੱਤੇ ਸੇਵਾ ਸਿੰਘ ਰਾਣਾ ਅਤੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਰਹਾਲਾ ਰਣੂਆ ਵੱਲੋਂ ਰਸਮੀਤ ਦੁਗਾਲ ਦਾ ਇੱਕ ਲੱਖ ਦੀ ਨਗਦ ਰਾਸ਼ੀ ਨਾਲ ਵਿਸ਼ੇਸ਼ ਸਨਮਾਨਿਤ ਕੀਤਾ ਜਾਵੇਗਾ ਅਤੇ ਕਬੱਡੀ ਕੱਪ ਲਈ ਪੰਜਾਹ ਹਜ਼ਾਰ ਦਾ ਵਿਸ਼ੇਸ਼ ਸਹਿਯੋਗ ਦਿੱਤਾ ਜਾਵੇਗਾ। ਤੇ ਸੇਵਾ ਸਿੰਘ ਰਾਣਾ ਅਤੇ ਪੂਰੀ ਸਰਹਾਲਾ ਰਣੂਆ ਸਪੋਰਟਸ ਕਲੱਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਦੋਸਤੋ, ਜਿੰਨੇ ਵੀ ਬਾਈ ਬਿੱਟੂ ਦੁਗਾਲ ਨੂੰ ਪਿਆਰ ਕਰਦੇ ਨੇ, ਮਿਤੀ ਬਾਈ ਅਤੇ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਦੁਗਾਲ ਦੇ ਵਿੱਚ ਬਹੁਤ ਵੱਡਾ ਕਬੱਡੀ ਦਾ ਮਹਾਕੁੰਭ ਕਰਾਇਆ ਜਾ ਰਿਹਾ। ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚਿਓ। ਜਿਹੜੇ ਜਿਹੜੇ ਬਾਈ ਬਿੱਟੂ ਦੁਗਾਲ ਨੂੰ ਪਿਆਰ ਕਰਦੇ ਨੇ ਸੱਚੇ ਦਿਲੋਂ, ਬਾਈ ਜਰੂਰ ਪਹੁੰਚਿਓ ਇਸ ਟੂਰਨਾਮੈਂਟ ਉੱਤੇ।